ਆ ਲੈ ਹਾਏ। ਇੱਥੋਂ ਤੋੜ ਕੇ ਨਾ ਆਹ ਆਹ ਤੋੜੀ ਵੇ ਤਾਂ ਜਮੀ ਡੱਕਤਾ। ਆਹ ਤਾਂ ਦੋ ਕਿੱਲੇ ਆ ਜਿਹੜਾ ਮੰਨ ਵੀ ਬਾਣ ਕਿਸੇ ਹਿਸਾਬ ਨਾਲ ਵੀ ਨਹੀਂ ਬੱਤ ਆਉਂਦਾ, ਜਮਾ ਭਰਤਾ। ਲੈ ਆਹ ਦੇਖ ਲਓ ਯਾਰ, ਲੋਕ ਕਿੱਥੋਂ ਤੱਕ ਗੇਰ ਸਕਦੇ ਨੇਗੇ। ਮੋਟਰ ਚਲਾਤੀ ਰਾਤ ਨੂੰ ਪਤੰਦਰਾਂ ਨੇ। ਗ੍ਰਿਪ ਵੀ ਬਾਈ ਕਹਿੰਦਾ ਮੈਂ ਘਰੇ ਲੈ ਕੇ ਕੱਢ ਕੇ ਲੈ ਗਿਆ ਸੀਗਾ, ਤਾਰਾਂ ਪਾ ਕੇ ਚਲਾਇਆ। ਆਹ ਝੋਨਾ ਅੱਜ ਇਹਨੇ ਵੱਢਣਾ ਸੀਗਾ ਤੇ ਆਹ ਸਾਰਾ ਡੱਕਿਆ ਪਿਆ ਹੈਗਾ।
ਅੱਛਾ, ਪਤਾ ਵੀ ਐ ਕਿਸੇ ਨੂੰ ਵੀ ਅੱਜ ਉਹ ਉਹ ਕਰੂਗਾ ਰਿਸ਼ਤਾ ਦਊ।
ਰਾ ਰਾਤ ਮੋਟਰ ਚਲਾਤੀ। ਲੈ ਤੈਨੂੰ ਮੈਂ ਦਿਖਾਉਣਾਗਾ ਵੀ ਸਾਰਾ ਨਾ ਜਿੰਦਾ ਭੰਨ ਕੇ, ਜਿੰਦਾ ਕਿਹੜੇ ਲੋਟ ਤੋੜਿਆ ਤੁਹਾਨੂੰ ਉਹ ਵੀ ਦਿਖਾਉਣਾਗਾ। ਆਹ ਲੈ, ਆਹ ਹਾਲਾਤ ਨੇ ਲੋਕਾਂ ਦੇ। ਇਹਨੂੰ ਤੋੜ ਕੇ ਪੱਤੀ ਲੱਗ- ਪੱਤੀ ਦੀ ਜਿਹੜੀ
ਹਾਂ ਜੀ, ਉਹਦੇ ਭੈਣ।
ਕਿਵੇਂ ਤਾਂ ਮਾਨ ਐਕਸਰੇ ਕਰ ਲਾ। ਆ ਦੇ, ਆ ਲੈ, ਹਾਏ। ਇੱਥੋਂ ਤੋੜ ਕੇ ਨਾ ਆਹ ਆਹ ਤੋੜੀ ਵੀ ਇੱਥੋਂ ਲੈ, ਤੇ ਇੱਥੋਂ ਤੋੜ ਕੇ ਆਹ ਦੇਖ ਲਓ। ਆਹ ਗ੍ਰਿਪ ਗੱਗੂ ਨਾ ਘਰੇ ਸੀ ਨਾ ਗ੍ਰਿਪ ਦਾ, ਆਹ ਆਹ ਗ੍ਰਿਪ ਦਾ ਇਹ ਘਰੇ ਕੱਢ ਕੇ ਲੈ ਗਿਆ ਸੀਗਾ।
ਇਹਦਾ ਘਰੇ ਪਏ ਨੇਗੇ, ਘਰੇ ਲੈ ਗਏ ਕੱਢ ਕੇ। ਮੈਂ
ਇਹ ਤਾਰਾਂ ਲਾ ਕੇ, ਆਹ ਤਾਰਾਂ ਭੈਣ ਨੇ ਲਾਈਆਂ ਵੀ ਨਾ, ਮਤਲਬ ਬਿਨਾਂ ਉਹ ਤੋਂ ਨੰਗੀਆਂ ਲਾਈਆਂ ਪਈਆਂ ਨੇ।
ਨੰਗੀ ਲਾਈ ਹੋਈ
ਪਤਾ ਨਹੀਂ ਕਿਹੜੇ, ਨਾ ਤਾਂ ਡਰ ਹੈਗਾ ਕੋਈ ਮਰਨ ਦਾ ਨਾ ਕੋਈ ਹੋਰ, ਬਿਨਾਂ ਕੋਈ ਪਤਾ ਨਹੀਂ ਪਲਾਸ ਨਾਲ ਲਾਈਆਂ, ਪਤਾ ਨਹੀਂ ਕਾਹਦੇ ਨਾਲ ਲਾਈਆਂ ਨੇ, ਬਿਨਾਂ ਮਤਲਬ ਸੇਫਟੀ ਤੋਂ।
ਰਾਤ ਨੂੰ।
ਕੁਛ ਨਹੀਂ ਹੈਗਾ ਤੇ ਇਹਦੇ ਨੰਗੀਆਂ ਤਾਰਾਂ ਲਾਤੀਆਂ ਗ੍ਰਿਪ ਦੇ ਵਿੱਚ। ਇੱਧਰੋਂ ਵੀ ਦੋ ਆ ਲੈ ਗ੍ਰਿਪ, ਆ ਤਾਰਾਂ ਲਾ ਕੇ ਫੇਰ ਮੋਟਰ ਚਲਾ ਕੇ ਹਨਾ, ਪਤਾ ਨਹੀਂ ਕੀ ਮਿਲਿਆ ਕੀ ਨਾ। ਆਹ ਹਾਲਾਤ ਨੇ ਲੋਕਾਂ ਦੇ। ਭਈਆ ਵੀ ਕੱਟ ਕੇ ਗਿਆ ਵਾ ਦੀ।
ਭਈਆ ਸਾਰਾ ਕੁਝ ਕੱਟਿਆ ਹੋਇਆ ਸੀਗਾ, ਵਿੱਚੋਂ ਵੀ ਕੱਟਿਆ ਹੋਇਆ ਸੀ ਮੇਰਾ ਤਾਂ ਭਈਆ। ਆਹ ਦੇਖੋ, ਖੋਲਿਆ ਸਟਾਰਟਰ ਭੈਣ ਨੇ, ਵਿੱਚੋਂ ਵੀ ਚਲਾਇਆ ਲਾਇਆ ਦੁਬਾਰੇ, ਵਿੱਚੋਂ ਵੀ ਮੇਰਾ ਤਾਂ ਕੱਟਿਆ ਹੋਇਆ ਸੀਗਾ ਸਾਰਾ ਕੁਝ।
ਅੱਛਾ, ਆਹ ਆਹ ਹਾਲਾਤ ਨੇ ਲੋਕਾਂ ਦੇ।
ਆਹ ਵਿੱਚੋਂ ਵੀ ਕੱਟਿਆ ਹੋਇਆ ਸੀ ਮੇਰਾ ਤਾਂ,
ਹਾਂਜੀ, ਵਿੱਚੋਂ ਭਈਆ ਕੱਟ ਕੇ ਕਹਿੰਦਾ ਸਾਰਾ ਖੋਲ ਕੇ ਉਹ ਕੀਤਾ ਪਿਆ ਦੀ।
ਬਾਹਰੋਂ ਵੀ ਕੱਟਿਆ ਹੋਇਆ ਸੀ ਮੇਰਾ ਤਾਂ।
ਕਿਉਂਕਿ ਕਦੋਂ ਕੁ ਆਇਆ ਤੂੰ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਇੱਥੇ?
ਮੈਂ ਨਾ ਹੁਣ ਉਹਦੇ ਏਜੰਟ ਨੇ ਫੋਨ ਕਰਿਆ, ਮੈਂ ਕਿਹਾ ਹਜੇ ਪੇ ਉੱਥੇ ਹੀ ਸੀਗਾ। ਅੱਛਾ। ਹੁਣ ਏਜੰਟ ਕਹਿੰਦਾ ਪਹੀਆ ਬਣਦਾ ਭਰਿਆ ਖੜਾ ਸਾਰਾ ਯਾਰ।
ਅੱਛਾ, ਮੈਂ ਤੁਹਾਨੂੰ ਵਾਹਣ ਵੀ ਦਿਖਾਉਣਾ ਜਿਹੜਾ ਭਰਿਆ ਹੈਗਾ।
ਮੈਂ ਉਹਦਾ ਜਮਾ ਥੱਲੇ ਖੜਾ ਭੈਣਾ ਬਾਹਰੋਂ।
ਬਾਈ ਥੱਲਣਾ ਹੀ ਆ ਖਬਰ ਆ ਜਾ। ਸੱਤ ਅੱਠ ਵਜੇ ਆ ਜਾਂਦੀ, ਹੁਣ ਤਾਂ ਟਾਈਮ ਤਾਂ ਅੱਠ ਵਜੇ ਦਾ ਲੈਟਰ ਆਪਣਾ।
ਮੈਂ ਆਹ ਮੋਟਰ ਦੀ ਆ ਇਹਨਾਂ ਦੀ
ਹਾਂ, ਅੱਠ ਵਜੇ ਆ ਜਾਂਦੇ ਆ।
ਲੀਡਰ ਆਪਾਂ ਦੇਖ ਵੀ ਲੈਣਾ ਕਿਆ ਹੋਇਆ ਦਾ।
ਜਮਾ ਯਾਰ, ਖਾਲ ਮੰਨ ਵੀ ਭਰਤਾ। ਲੈ ਕੀ ਕਰੂ ਬੰਦਾ। ਆਹ ਦੇਖ, ਦੋ ਦੋ ਕਿੱਲਿਆਂ ਦੇ ਕਰੀਬ ਜਮਾ ਇਹਨਾਂ ਦਾ ਜਿਹੜਾ ਪੈਸੇ ਨਾਲ ਲੱਗਦਾਗਾ ਉਹ ਸਾਰਾ ਡੱਕਤਾ। ਆਹ ਹਾਲਾਤ ਹੋਏ ਪਏ ਨੇਗੇ। ਇੱਕ ਤਾਂ ਝੋਨਾ ਇਹਨਾਂ ਦਾ ਆਹ ਆ ਗਿਆ ਇੱਧਰ। ਹਾਂਜੀ, ਆਹ ਝੋਨਾ ਜਮਾ ਵੱਢਣ ਦੇ ਮਤਲਬ ਕਾਬਲ ਸੀਗਾ। ਆਹ ਸਾਰਾ ਆਹ ਦੇਖੋ ਪਾਣੀ।
ਕਿਉਂ ਖਾਲ ਸੁੱਕਾ ਦੀ ਸਾਰਾ ਚੌਂ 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 ਚੌਂ, ਨਾਲੇ ਰੌਣੀ ਖਰਾਬ ਕਰਤੀ, ਕਣਕ ਨਹੀਂ ਟਾਈਮ ਨਾਲ ਬੀਜਦੀ। ਤੇ ਆਹ ਤਾਂ ਜਮੀ ਡੱਕਤਾ। ਆਹ ਤਾਂ ਦੋ ਕਿੱਲੇ ਆ ਜਿਹੜਾ ਮੰਨ ਵੀ ਬਾਣ ਕਿਸੇ ਹਿਸਾਬ ਨਾਲ ਵੀ ਨਹੀਂ ਬੱਤ ਆਉਂਦਾ, ਜਮਾ ਭਰਤਾ। ਲੈ ਆਹ ਦੇਖ ਲਓ, ਇਹੋ ਜਿਹੇ ਲੋਕ ਨੇ, ਪਤਾ ਨਹੀਂ ਇਹ ਵੀ ਮਿਲਦਾ ਕੀ ਹੈ। ਇੱਕ ਤਾਂ ਐ ਹੁੰਦਾ ਵੀ ਯਾਰ ਗ੍ਰਿਪ ਵਿੱਚ ਤੀਗੇ ਹਨਾ, ਵੀ ਯਾਰ ਭੁਲੇਖੇ ਨਾਲ ਆਪਾਂ ਤੋਂ ਆਟੋਮੈਟਿਕ ਲੱਗਿਆ ਰਹਿ ਗਿਆ, ਉਹ ਤਾਂ ਮੰਨਿਆ, ਪਰ ਅਸਲ ਵਿੱਚ ਕੀ ਹੈਗਾ, ਆਹ ਜੀਰੀ ਲੈ ਇਹਦੀ ਖਰਾਬ ਹੋਈ ਜਾਂਦੀ ਹੈ ਜਮਾ, ਲੈ ਡਿੱਗੀ ਜਾਂਦੀ ਹੈ, ਡਿੱਗੀ ਪਈ ਹੈ ਜਮਾ, ਪਾਣੀ ਨਾਲ ਡੱਕਤੀ ਇਹ। ਤੇ ਫੇਰ ਤਾਂ ਮੰਨਿਆ ਵੀ ਯਾਰ ਜੇ ਗ੍ਰਿਪ ਵਿੱਚ ਹੋਣ ਵੀ ਆਟੋਮੈਟਿਕ ਭੁਲੇਖੇ ਨਾਲ ਲੱਗ ਗਿਆ। ਗ੍ਰਿਪ ਕੱਢ ਕੇ ਬੰਦਾ ਘਰੇ ਲੈ ਗਿਆ, ਤਾਰਾਂ ਲਾ ਕੇ ਤੇ ਫੇਰ ਮੋਟਰ ਚਲਾਈ ਹੈ, ਆਟੋਮੈਟਿਕ ਵੀ ਬੰਦ ਤੀ, ਤਾਰ ਵੀ ਪਤੰਦਰ ਨੇ ਇੱਕ ਨੰਗੀ ਲਾਈ ਹੈ, ਨਾਲ ਲੱਗ ਗਿਆ, ਹੋਰ ਕਰ ਗਿਆ, ਕੋਈ ਰਿਸਕ ਨਹੀਂ ਹੈਗਾ, ਪੂਰਾ ਫੁੱਲ ਰਿਸਕ ਤੇ ਹਨਾ, ਮਤਲਬ ਰਿਸਕ ਲੈ ਕੇ ਫੇਰ ਪਤੰਦਰ ਨੇ ਪਾਣੀ ਛੱਡਿਆ। ਲੈ ਕੀ ਕਹਿ ਸਕਦੇ ਇਹੋ ਜਿਹੇ ਲੋਕਾਂ ਨੂੰ ਕਮੈਂਟਾਂ ਦੇ ਵਿੱਚ ਹੀ ਮਤਲਬ ਤੁਸੀਂ ਕਹਿ ਸਕਦੇ ਹੋ ਕੁਛ ਵੀ ਇਹੋ ਜਿਹਾ ਕੁਛ ਤਾਂ ਨਾ ਕਰਿਆ ਕਰੋ ਭਰਾਵੋ ਹਨਾ। ਆਹੀ ਇੱਕ ਆਸ ਹੁੰਦੀ ਹੈਗੀ ਹਰੇਕ ਬੰਦੇ ਦੀ, ਕਿਉਂਕਿ ਪਹਿਲਾਂ ਹੀ ਆਪਾਂ ਸਾਰਾ ਪਹਿਲਾਂ ਹੀ ਕੰਮ 'ਤੇ ਲਾਈ ਰੱਖਦੇ ਹਾਂ ਪੈਸੇ ਹਨਾ। ਹਰੇਕ ਬੰਦੇ ਪਹਿਲਾਂ ਹੀ ਐਡਵਾਂਸ ਚੱਲਦਾ ਯਾਰ ਕੁਛ ਨਾ ਕੁਛ ਵੀ ਯਾਰ ਲਾ ਕੇ ਬਣਾਈਏ ਹਨਾ। ਆਸ ਹੁੰਦੀ ਹੈ ਵੀ ਜੇ ਚੰਗੀ ਜੀਰੀ ਨਿਕਲੂਗੀ ਤਾਂ ਪੈਸੇ ਜਿਹੜੇ ਮੋੜਾਂਗੇ, ਪਰ ਪਤਾ ਨਹੀਂ ਕੀ ਮਿਲਦਾ ਇਹੋ ਜਿਹੇ ਲੋਕਾਂ ਨੂੰ। ਹਾਂਜੀ, ਆਹ ਮੋਟਰ ਤੋਂ ਪਾਣੀ ਗਿਆ ਹੈਗਾ। ਚਲੋ ਰੱਬ ਹੈਗਾ ਉੱਪਰ, ਆਪੇ ਭਾਈ ਦੇਖੂਗਾ।